اک ہور بھیڈ چال ایتھے چل پئی، جیہڑے آؤندے آ نا 18-18، 20-20 ਸਾਲ ਦੇ ਲੜਕੇ ਪੰਜਾਬ ਤੋਂ, ਆਪਣੇ ਆਪ ਨੂੰ ਇਹ ਸਮਝਦੇ ਆ ਕਿ ਸਾਡੇ ਤੋਂ ਵੱਡਾ ਸਿਆਣਾ ਤੇ ਸਮਝਦਾਰ ਕੋਈ ਨਹੀਂ, ਜਦ ਕਿ ਉਹਨਾਂ ਨੇ ਆਪਣੇ ਪਿੰਡ ਨੂੰ ਛੱਡ ਕੇ ਆਪਣੇ ਦੇਸ਼ ਦੀ ਰਾਜਧਾਨੀ ਵੀ ਨਹੀਂ ਦੇਖੀ ਹੁੰਦੀ ਤੇ ਉਹ ਆਏ ਉਸ ਕੰਟਰੀ ਦੇ ਵਿੱਚ ਹੈ ਜਿਹੜਾ ਕੰਟਰੀ ਅਸੀਂ ਇਹ ਕਹਿ ਲਈਏ ਅੱਜ ਤੋਂ ਨਹੀਂ, ਸੈਂਕੜੇ ਸਾਲਾਂ ਤੋਂ ਜਿਹੜਾ ਸਾਨੂੰ ਵੀ ਗੁਲਾਮ ਬਣਾ ਕੇ ਰੱਖਣ ਦੀ ਮੁਹਾਰਤ ਰੱਖਦਾ ਹੈ ਤੇ ਜਿਸ ਕੰਟਰੀ ਨੇ ਜਿਹੜਾ ਹੈ ਉਹ ਬਹੁਤ ਜ਼ਿਆਦਾ ਡਿਵੈਲਪਿੰਗ ਕੀਤੀ ਹੈ, ਜੋ ਸਾਡੇ ਤੋਂ ਕਈ ਗੁਣਾ ਵੱਧ ਹੈ ਜਿਹੜੇ ਉਹ ਚਲਾਕ, ਚੁਸਤ ਤੇ ਸਿਆਣੇ ਆ। ਇਹ ਕੋਈ ਤੁਹਾਨੂੰ ਜਦੋਂ ਲੱਗਦਾ ਨਾ ਗਲਤੀ ਕਰ ਰਹੇ ਆ, ਇਹ ਗਲਤੀ ਨਹੀਂ ਕਰ ਰਹੇ ਹੁੰਦੇ। ਅਸਲ ਵਿੱਚ ਇਹਨਾਂ ਦੀਆਂ ਗਲਤੀਆਂ ਦੇ ਵਿੱਚ ਵੀ ਜਿਹੜਾ ਹੈ ਆਪਣੇ ਫਾਇਦੇ ਹੁੰਦੇ ਆ। ਤੇ ਅਸੀਂ ਜਦੋਂ ਕੁਛ ਕਹਿ ਰਹੇ ਹੁੰਦੇ ਆ ਨਾ ਕਿ ਅਸੀਂ ਆਪਣਾ ਫਾਇਦਾ ਕਰ ਰਹੇ ਹਾਂ, ਅਸੀਂ ਫਾਇਦੇ 'ਚ ਵੀ ਨੁਕਸਾਨ ਕਰ ਲੈਂਦੇ ਆ। ਇਹ ਕੰਟਰੀ ਹੁੰਦੇ ਆ ਨਾ ਜਿਹੜੇ, ਇੱਥੇ ਜਦੋਂ ਵੀ ਬੰਦਾ ਕੋਈ ਆਉਂਦਾ ਹੈ ਨਾ ਤੇ ਪੰਜਾਬ ਦੇ ਜਵਾਕ ਉਹ ਇਹ ਸਮਝਦੇ ਆ ਕਿ ਹੁਣ ਸ਼ਾਇਦ ਅਸੀਂ ਪੂਰੀ ਦੁਨੀਆ ਜਿੱਤ ਲਈ ਹੈ ਤੇ ਸਾਡੇ ਤੋਂ ਵੱਧ ਕੇ ਚਲਾਕ ਤੇ ਸਿਆਣਾ ਕੋਈ ਨਹੀਂ। ਮੈਂ ਤਾਂ ਕਹਿ ਰਿਹਾ ਕਿ ਇੱਕ ਦਿਨ ਮੈਂ ਮੌਂਟਰੀਅਲ ਜਾ ਰਿਹਾ ਸੀਗਾ ਤੇ ਇੱਥੋਂ ਤਿੰਨ ਚਾਰ ਜੇਹੜੇ ਹੈਗੇ ਸੀ ਲੜਕੇ ਲੜਕੀਆਂ, ਉਹਨਾਂ ਨੇ ਡੋਂਕੀ ਲਾਣੀ ਸੀ ਮੌਂਟਰੀਅਲ ਤੋਂ ਅਮਰੀਕਾ ਦੀ। ਔਰ ਏਦਾਂ ਹੀ ਕੰਮ ਕਰਦੇ ਨੇ ਕਿ ਇੱਥੋਂ ਇਹ ਸਟੂਡੈਂਟ ਬਣ ਕੇ ਆਉਂਦੇ ਆ ਕੈਨੇਡਾ ਦੇ ਵਿੱਚ, ਫਿਰ ਕੈਨੇਡਾ ਤੋਂ ਜਿਹੜਾ ਹੈਗਾ ਏ ਮੌਂਟਰੀਅਲ ਜਾਂਦੇ ਆ, ਬਰੈਂਪਟਨ, ਟੋਰਾਂਟੋ ਤੋਂ, ਤੇ ਉੱਥੇ ਜਾ ਕੇ ਫਿਰ ਇਹ ਡੋਂਕੀ ਲਾ ਕੇ ਚੋਰੀ ਮਤਲਬ ਕਿ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਆ। ਉਹ ਜੇਹੜੇ ਬੈਠੇ ਸੀ ਨਾ ਵਿੱਚ, ਤੇ ਉਹਨਾਂ ਨੂੰ ਇੱਕ ਜ਼ਿਆਦਾ ਹੀ ਉਸਤਾਦ ਬਣ ਕੇ ਸਿੱਖਿਆ ਦੇ ਰਿਹਾ ਸੀ ਕਿ ਬੇਵਕੂਫੋ, ਆਪਣੇ ਪਾਸਪੋਰਟ ਪਾੜ ਕੇ ਸੁੱਟ ਦਿਓ, ਪਾਸਪੋਰਟ ਤੋਂ ਤੁਹਾਡਾ ਇਹ ਪਤਾ ਚੱਲ ਜਾਣਾ ਕਿ ਤੁਸੀਂ ਇੰਡੀਅਨ ਹੋ, ਇਹ ਤੁਹਾਡਾ ਨਾਮ ਪਤਾ ਹੈ ਤੇ ਉਹਨਾਂ ਨੇ ਤੁਹਾਨੂੰ ਡਿਪੋਰਟ ਕਰ ਦੇਣਾ। ਤੇ ਮੈਂ ਇਹ ਕਹਿ ਰਿਹਾ ਸੀਗਾ ਕਿ ਉਹ ਤਾਂ ਬੇਵਕੂਫ ਨਹੀਂ ਹੈ ਜਿਨ੍ਹਾਂ ਪਾਸਪੋਰਟ ਰੱਖੇ ਆ, ਪਰ ਤੂੰ ਸਭ ਤੋਂ ਵੱਡਾ ਬੇਵਕੂਫ ਹੈਗਾ ਹੈ ਜਿਹੜਾ ਇਹਨਾਂ ਨੂੰ ਸਲਾਹਾਂ ਦੇ ਰਿਹਾ ਹੈ। ਅੰਨ੍ਹਿਆਂ 'ਚ ਕਾਣਾ ਰਾਜਾ ਤੇ ਚੱਲ ਸਕਦਾ ਹੈ, ਪਰ ਤੂੰ ਅੰਨ੍ਹਿਆਂ 'ਚ ਮਹਾ ਅੰਨ੍ਹਾ ਰਾਜਾ ਬਣਿਆ ਹੋਇਆ ਹੈ। ਕਾਰਨ ਇਹ ਹੈ ਕਿ ਜਦੋਂ ਤੂੰ ਚੰਡੀਗੜ੍ਹ ਐਲਾਂਟੇ ਮਾਲ 'ਚ ਜਾ ਕੇ ਆਪਣੇ ਫਿੰਗਰਪ੍ਰਿੰਟ ਦਿੱਤੇ ਸੀ, ਉਸੇ ਵੇਲੇ ਹੀ ਉਹਨਾਂ ਨੂੰ ਪਤਾ ਚੱਲ ਗਿਆ ਸੀ ਕਿ ਤੂੰ ਕੌਣ ਹੈ ਤੇ ਤੂੰ ਕਿੱਥੇ ਜਾਣਾ ਹੈ ਤੇ ਤੂੰ ਕੀ ਕਰਨਾ ਹੈ। ਤੇਰੀ ਪੂਰੀ ਦੀ ਪੂਰੀ ਆਇਡੈਂਟਿਟੀ ਹੈ ਜਿਹੜੀ ਉਹ ਕੈਨੇਡਾ ਦੇ ਕੰਪਿਊਟਰ 'ਚ ਬੰਦ ਹੋ ਗਈ ਸੀ। ਜਦੋਂ ਤੂੰ ਇੱਥੇ ਆ ਕੇ ਟੋਰਾਂਟੋ ਏਅਰਪੋਰਟ ਤੇ ਉਤਰਿਆ ਸੀਗਾ, ਉਸੇ ਵੇਲੇ ਉਹਨਾਂ ਨੂੰ ਪਤਾ ਚੱਲ ਗਿਆ ਸੀ ਕਿ ਇਹ ਬੰਦਾ ਵਾ, ਇਹ ਇਹਦੀ ਹਾਈਟ ਹੈ, ਇਹ ਕੱਦ ਹੈ, ਇਹ ਇਹਦਾ ਨਾਮ ਹੈ, ਇਹ ਇਹਦਾ ਐਡਰੈਸ ਹੈ, ਇਹ ਇਹਦਾ ਸਾਰਾ ਕੁਛ ਹੈ ਤੇ ਇਹ ਸਾਡੇ ਕੰਟਰੀ 'ਚ ਐਂਟਰ ਕਰ ਗਿਆ।
ہن چاہے توں کینیڈا دے وچ پھڑیا جائیں تے چاہے توں امریکہ ਦੇ وچ تے چاہے توں آسٹریلیا ਦੇ وچ جاں نیوزی لینڈ چ تے چاہے توں انگلینڈ وچ، ایہہ جو ਸੈਵਨ ਆਈਜ਼ ਕੰਟਰੀ ہے، اوہناں ساریاں دی ہی تیری انفارمیشن ہے جیہڑی اوہ اک اس ویب سائٹ ਤੇ پئی ہوئی ہے۔ تے کسے نے وی کتے وی ایہناں ست کنٹریاں جدوں ماڑی جیہی انگل مارنی، تیرے دونوں ہتھ اوہناں نے پھڑے جان توں بعد اوہدے تے لگوانے آ نا سکینر تے، تے سکینر نے تیرا سارے دا سارا ہی چٹھا کڈھ کے اگے رکھ دینا کہ ایہہ مہاں پرش جیہڑے ہے اوہ ٹورانٹو ایئرپورٹ ਤੇ ਲੈਂਡ ہوئے سی تے اس توں بعد ایتھوں ایہہ مونٹریل گئے نیں تے مونٹریل توں ایہناں نے جیہڑا بارڈر کراس کیتا تے امریکہ چ گھس گئے تے امریکہ چ اسیں ایہناں نوں پھڑ لیا۔ ہن گل ایہہ ہے مترو کہ جدوں اسیں ایتھے آ کے ڈونکی لگانے آں تے اسیں اپنے لیگل سٹیٹس نوں الیگل کر لینے آں، بہت غلط گل ہے۔ جے اسیں ایتھے آ کے ریفیوجی جیہڑی آ اسائلم جس نوں کہندے آ، اوہ فائل کردے آں، تے ایہدا مطلب ایہہ سدھا سادہ ہویا کہ ہن اسیں اپنے ہتھ وڈھ کے ایہناں نوں دے دتے آ اور ایہناں نے اینے جیہڑے ریفیوجی نیں اوہناں نوں رکھنا نہیں ہے۔ جدوں تک اسیں ریفیوجی رہنا ہے، اودوں تک سانوں کسے نے وی نہ تے پراپر جاب دینی ہے، نہ پراپر پے کرنا ہے۔ جنے کو پیسے ਸਾਨੂੰ ایتھے ریفیوجی بنن توں بعد ملنے آ، اوہدے نال ایتھے نہ ساڈے کھان دے خرچے پورے ہونے آ، نہ ساڈے رہن دے خرچے پورے ہونے آ۔ ایہہ دوویں خرچے پورے نہیں ہونے۔ اور انڈیا وی اسیں نہیں جا سکنا۔ ਸਾਡਾ ਮਾਂ ਮਰ جائے، ਸਾਡਾ ਪਿਓ ਮਰ جائے، ਸਾਡੀ پتنی نوں کچھ ہو جائے، ਸਾਡੇ بھین بھراواں نوں کجھ ہو جائے، اوہناں دے ویاہ شادیاں ہون، اوتھے جانا وی ساڈے لئی مشکل ہو جانا۔ وکیلاں نے ساڈا اوہ ریفیوجی کیس لڑن لئی 35، 40، 50 ہزار ڈالر لے کے اپنیاں جیباں بھر لینیاں ہے تے انت نوں اسیں ایتھوں ڈیپورٹ ہونا ہے، کیونکہ ਸਾਨੂੰ انڈیا ਦੇ وچ کوئی خطرہ نہیں کسے پاسیوں۔ خطرہ اسیں صرف تے صرف جھوٹا مل لیا ہے، اوہ وی اس کر کے کہ اسیں ایتھے اسدھے ਤਰੀਕੇ نال رہنا چاہندے آں تے گورنمنٹ نے ਸਾਨੂੰ جیہڑا ہے اوہ کیس ریفیوز کر دینا ہے۔ ایہہ ਸਾਡਾ بہت وڈا نقصان ہو جانا، اس توں بچو۔ واہگرو۔